Punjab Bani TV channel ਤੇ ਦੇਸ਼ ਵਿਦੇਸ਼ ਦੀਆਂ ਨਵੀਆਂ ਖਬਰਾਂ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਦਬਾਓ ਬੈਲ ਆਈਕਨ।
ਪ੍ਰੇਮ ਸਿੰਘ ਜੀ ਪੰਨੂ।
ਬਹੁਤ ਹੀ ਸਤਿਕਾਰਯੋਗ, ਉਹਨਾਂ ਦੇ ਨਾਲ ਬੈਠੇ ਸਾਡੇ ਸਾਬਕਾ ਈਮਾਨ ਦੀ ਸਰਦਾਰ ਪ੍ਰੇਮ ਸਿੰਘ ਜੀ ਪੰਨੂ ਸਾਹਿਬ, ਮੇਰੇ ਛੋਟੇ ਵੀਰ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਰਲੀਮੈਂਟ ਦੀ ਚੋਣ ਜਿਸ ਦੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਜੀ ਝੁੰਡੇ ਵਾਲੇ ਆ, ਮਾਸਟਰ ਮਹਿੰਦਰ ਸਿੰਘ ਹਣੀ, ਇਸ ਤਰ੍ਹਾਂ ਕਰਕੇ ਸਾਰਿਆਂ ਨੂੰ ਰਾਤ ਵੀ ਮਿਲ ਕੇ ਗਏ ਆਪਾਂ, ਸਵੇਰ ਵੱਡਾ ਯੋਗਦਾਨ ਪਾਇਆ। ਇਹ ਜੋ ਅੱਜ ਠਾਠਾਂ ਮਾਰਦਾ ਭਾਰੀ ਇਕੱਠ ਆ, ਸ਼੍ਰੋਮਣੀ ਅਕਾਲੀ ਦਲ ਨੂੰ ਜੋ ਨੁਕਸਾਨ
ਸਾਬਕਾ ਸੰਸਦੀ ਸਕੱਤਰ ਹਰਮੀਤ ਸਿੰਘ ਸੰਧੂ ਸਾਹਿਬ, ਸਾਬਕਾ ਸੰਸਦੀ ਸਕੱਤਰ ਮਨਜੀਤ ਸਿੰਘ, ਬਹੁਤ ਹੋ ਗਿਆ ਹੈ, ਇਸ ਕਰਕੇ ਤੁਸੀਂ ਸਿੱਧਾ ਬੀਬੀ ਜੀ ਨੂੰ ਹੀ ਬੁਲਾਓ। ਬੀਬੀ ਜਗੀਰ ਕੌਰ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ, ਯੂਥ ਅਕਾਲੀ ਦਲ ਦੇ ਸਰਪ੍ਰਸਤ ਨੂੰ, ਬਜ਼ੁਰਗੋ, ਮਾਤਾਓ, ਫਤਿਹ ਅਰਜ਼ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਡੇਢ ਮਹੀਨੇ ਤੋਂ ਮੈਂ ਤੁਹਾਡੇ ਨਾਲ, ਥੋੜੇ ਦਿਨ ਪਹਿਲਾਂ ਹੀ ਐਸਸੀ ਵਿੰਗ ਦੀ ਇੱਥੇ ਮੀਟਿੰਗ ਹੋਈ, ਉਸ ਦਿਨ ਵੀ ਤੁਸੀਂ ਬਹੁਤ ਵੱਡਾ ਇਕੱਠ ਕੀਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਡੇ ਇੱਥੇ ਲੱਗਾ ਥਰਮਲ ਪਲਾਂਟ, ਰਾਜਪੁਰੇ ਦਾ ਥਰਮਲ ਪਲਾਂਟ, ਬਠਿੰਡੇ ਦਾ ਥਰਮਲ ਪਲਾਂਟ, ਸੌਰੀ, ਤਲਵੰਡੀ ਸਾਬੋ ਦਾ ਥਰਮਲ ਪਲਾਂਟ, ਏਅਰਪੋਰਟ, ਸਾਰੇ ਜੋ ਵੱਡੇ ਪ੍ਰੋਜੈਕਟ ਆਏ ਹੈ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਪ੍ਰਧਾਨ
ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਮਾਣ ਦਿੱਤਾ ਤੇ ਤੁਸੀਂ ਹਮੇਸ਼ਾ ਹੀ ਹੋਵੇ ਵੱਡੇ ਮਾਰਜਨ ਨਾਲ ਜਿਤਾਉਂਦੇ ਰਹੇ। ਤੇ ਮੈਨੂੰ ਵੀ ਕੱਲੇ ਕੱਲੇ ਪਿੰਡ 'ਚ ਜਾ ਕੇ ਉਹਨਾਂ ਪਿੰਡਾਂ ਦੀਆਂ ਮੁਸ਼ਕਲਾਤਾਂ ਸਾਰੇ ਆਧਾਰ ਤੇ ਵੋਟ ਪਾਊਗਾ, ਫਿਰ ਉਹ ਤੱਕੜੀ ਨੂੰ ਮੈਂ ਸਮਝਦਾ ਜ਼ਰੂਰ ਵੋਟ ਪਾਊਗਾ। ਤੇ ਪਿੰਡ ਪਹਿਰਾ ਲਾ ਕੇ ਰੱਖਿਓ, ਐਵੇਂ ਨਾ ਕੋਈ ਗੜਬੜ ਕਰ ਜੇ, ਕਦੇ ਆਪ ਆ ਗਈ, ਕਦੇ ਪਾਪ ਆ ਗਈ, ਮੁੜ ਕੇ ਵੇਖਦੇ ਫਿਰੋਗੇ ਕਿ ਸਾਡੇ ਨਾਲ ਬਣੀ ਕੀ। ਆ 2.5 ਸਾਲਾਂ 'ਚ ਕੁਛ ਨਹੀਂ, ਜੋ ਹਾਲਾਤ ਲੋਕਾਂ ਦਾ ਕਰਤਾ, ਅਗਲੇ 2.5 ਸਾਲ ਉਹ ਕੱਢਣੇ ਔਖੇ ਹੋ ਜਾਣੇ ਆ। ਤੇ ਇਸ ਆਸ, ਇਸ ਉਮੀਦ ਨਾਲ, ਮਗਰ ਮੈਂ ਪਹਿਲੇ ਦਿਨ ਕਿਹਾ ਸੀ ਕਿ ਬ੍ਰਹਮਪੁਰਾ ਜੀ, ਤੁਸੀਂ ਤਾਂ ਟਕਸਾਲੀ ਦੀ ਗੱਲ ਕਰਦੇ ਹੋ, ਮਗਰ ਖੜੇ ਕਰਕੇ ਇਹ ਜੇ ਕਰਦੇ ਦੋਵੇਂ ਜਿਹੜੇ ਨਾ ਟਕਸਾਲੀ। ਤੇ ਉਹ ਵਿਚਾਰਾ ਕਹਿੰਦਾ ਮੈਂ ਖਲੋਤਾ, ਉਹਨੂੰ ਨਾ ਪਿੰਡਾਂ ਦਾ ਪਤਾ ਲੱਗੇ। ਮੈਂ ਤਾਂ ਪਹਿਲਾਂ ਇੱਕ ਦਿਨ ਖਡੂਰ ਸਾਹਿਬ ਭਾਸ਼ਣ ਕਰਕੇ ਗਿਆ ਸੀ, ਮੈਂ ਉਦੋਂ ਵੀ ਕਹਿ ਕੇ ਗਿਆ ਸੀ, ਮੈਦਾਨ ਛੱਡ ਕੇ ਭੱਜਣਾ ਪੈ ਗਿਆ। ਵੈਸੇ ਤਾਂ ਬੜੀ ਉਹਨੇ ਦੇਸ਼ ਦੀ ਸੇਵਾ ਕੀਤੀ ਹੈ, ਮਗਰ ਬਈ ਜੇ ਮਾੜੇ ਬੰਦੇ ਰਿਜ਼ਲਟ ਇਹੋ ਜਿਹੇ ਨਿਕਲਦੇ ਹੁੰਦੇ, ਇਸ ਲਈ ਇਹਨਾਂ ਤੋਂ ਵੀ।
ਇੱਕ ਮਿੰਟ, ਇਹਨਾਂ ਤਿੰਨਾਂ ਬੰਦਿਆਂ ਨੂੰ ਕਰਾ ਲਈਏ ਯਾਰ। ਅੱਗੇ ਇੱਕ ਜਿਹੜੇ ਨਹੀਂ ਹੁੰਦੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਅੱਗੇ ਹੋ, ਅੱਗੇ ਫੋਟੋ। ਸੰਧੂ ਸਾਹਿਬ ਆਏ, ਇੱਕ ਮਿੰਟ ਜੀ ਅੱਗੇ। ਨਹੀਂ, ਇੱਕ ਮਿੰਟ ਜੀ, ਨਹੀਂ। ਸਰਦਾਰ ਹਰਮੀਤ ਸਿੰਘ ਸੰਧੂ ਜੀ, ਸਰਦਾਰ ਅਰਵਿੰਦਰਪਾਲ ਸਿੰਘ ਪੱਖੋਕੇ ਜੀ, ਇੱਕ ਮਿੰਟ ਲੱਗਣਾ, ਆ ਜਾਓ ਜੀ। ਆਓ।
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਹੈ ਕਿ ਸਾਰੇ ਦੇਸ਼ ਦੇ ਵਿੱਚ ਪਾਰਲੀਮੈਂਟ ਦੇ ਇਲੈਕਸ਼ਨ ਹੋਣ ਜਾ ਰਹੇ ਆ ਤੇ ਅੱਜ ਅਸੀਂ ਹਲਕਾ ਖਡੂਰ ਸਾਹਿਬ ਦੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਜਗੀਰ ਕੌਰ, ਉਹਨਾਂ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡੀ ਵਿਸ਼ਾਲ ਰੈਲੀ ਕੀਤੀ, ਬੜਾ ਵੱਡਾ ਇਕੱਠ ਹੋਇਆ ਹੈ। ਤੇ ਪਹਿਲਾਂ ਤਾਂ ਸੋਚਦੇ ਸੀ ਵੀ ਸ਼ਾਇਦ ਮੀਟਿੰਗ ਹੀ ਕਰਾਂਗੇ, ਪਰ ਇਲਾਕੇ ਦਾ ਉਤਸ਼ਾਹ ਦੇਖ ਕੇ ਇੱਕ ਬਹੁਤ ਵੱਡੀ ਰੈਲੀ ਕਰਵਾਈ। ਉਹ ਰੈਲੀ ਦੇ ਵਿੱਚ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਜਿਹੜੇ ਨੌਜਵਾਨ ਦਿਲਾਂ ਦੀ ਧੜਕਣ ਹੈ, ਉਹ ਆਏ ਸੀਗੇ। ਉਹਨਾਂ ਨੇ ਨੌਜਵਾਨਾਂ ਨੂੰ, ਜਿਹੜੀ ਸੰਗਤ ਆਈ, ਉਹਨਾਂ ਨੂੰ ਸੰਬੋਧਨ ਕੀਤਾ ਤੇ ਨਾਲ ਨਾਲ ਜਿਹੜੀਆਂ ਸਰਕਾਰ ਦੀਆਂ ਜੋ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਝੂਠੇ ਵਾਅਦੇ ਕਰਕੇ ਪੰਜਾਬ ਦੇ ਵਿੱਚ ਸਰਕਾਰ ਆਈ ਹੈ, ਉਹਨਾਂ ਬਾਰੇ ਦੱਸਿਆ ਗਿਆ। ਤੇ ਨਾਲ ਨਾਲ ਅੱਜ ਸਾਨੂੰ ਇੱਕ ਬਹੁਤ ਵੱਡਾ ਇਸ ਰੈਲੀ ਦੇ ਵਿੱਚ ਹੁੰਗਾਰਾ ਮਿਲਿਆ ਹੈ ਕਿ ਜਿਹੜੇ ਕੁਝ ਸ਼੍ਰੋਮਣੀ ਅਕਾਲੀ ਦਲ ਨਾਲ ਟੁੱਟ ਕੇ ਜਿਨ੍ਹਾਂ ਨੇ ਆਪਣਾ ਵੱਖਰਾ ਗਰੁੱਪ ਬਣਾਇਆ ਸੀ ਟਕਸਾਲੀ ਅਕਾਲੀ ਦਲ, ਉਹਦੇ ਵਿੱਚੋਂ ਬਹੁਤ ਸਾਰੇ ਅੱਜ ਜਿਹੜੇ ਜ਼ਿੰਮੇਵਾਰ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਇਲਾਕੇ ਦੇ ਜਿਹੜੇ ਪੰਚ ਸਰਪੰਚ, ਉਹ ਵੀ ਕਾਫੀ ਸਾਡੇ ਵਿੱਚ ਸ਼ਾਮਲ ਹੋਏ ਆ। ਉਹਦੇ ਨਾਲ ਸਾਡੀ ਜਿੱਤ ਯਕੀਨੀ ਹੈ। ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਆ, ਤਕਰੀਬਨ ਵਾਅਦੇ ਉਹ ਪੂਰੇ ਕੀਤੇ ਆ। ਇਸ ਕਰਕੇ ਅੱਜ ਪੰਜਾਬ ਦੇ ਵਿੱਚ ਜਿੱਥੇ ਇੱਕ ਹਵਾ ਚੱਲ ਰਹੀ ਹੈ ਅਕਾਲੀ ਦਲ ਦੇ ਹੱਕ ਦੇ ਵਿੱਚ, ਤੇ ਨਾਲ ਨਾਲ ਹਲਕਾ ਖਡੂਰ ਸਾਹਿਬ ਦੇ ਵਿੱਚ ਬੀਬੀ ਜਗੀਰ ਕੌਰ ਦੇ ਲਈ ਬਹੁਤ ਭਰਵਾਂ ਉਤਸ਼ਾਹ, ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਮੈਂ ਸਮਝਦਾ ਵੀ ਬੀਬੀ ਜੀ ਬਹੁਤ ਵੱਡੇ ਫਰਕ ਦੇ ਨਾਲ ਜਿੱਤਣਗੇ। ਤੇ ਜਿਹੜੇ ਲੋਕ ਅੱਜ ਕਾਂਗਰਸ ਪਾਰਟੀ ਦੀ ਮਦਦ ਕਰ ਰਹੇ ਆ, ਤਰ੍ਹਾਂ ਤਰ੍ਹਾਂ ਦੇ ਗਰੁੱਪ ਬਣਾ ਕੇ ਮਦਦ ਕਰ ਰਹੇ ਆ, ਉਹਨਾਂ ਲੋਕਾਂ ਨੂੰ ਲੋਕ ਜਿਹੜੇ ਆ ਪੰਜਾਬ ਦੇ ਤੇ ਜਿਹੜੇ ਸਾਡੇ ਮਾਝੇ ਦੇ ਖਾਸ ਤੌਰ ਤੇ ਲੋਕ ਆ, ਉਹ ਸਬਕ ਸਿਖਾਉਣਗੇ। ਤੇ ਸਾਡੇ ਇੱਥੇ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਇੱਕ ਆਮ ਪਾਰਟੀ ਨੇ ਇੱਕ ਉਸ ਸ਼ਖਸ ਨੂੰ ਟਿਕਟ ਦਿੱਤੀ ਹੈ ਜਿਸ ਤੇ ਬਹੁਤ ਸਾਰੇ ਪਰਚੇ ਦਰਜ ਹੈ ਤੇ ਪਿਛਲੇ ਸਮੇਂ ਦੇ ਵਿੱਚ ਉਹਨੇ ਇੱਕ ਦਲਿਤ ਪਰਿਵਾਰ ਦੀ ਜਿਹੜੀ ਗਰੀਬ ਲੜਕੀ ਹੈ, ਉਹਦੇ ਨਾਲ ਛੇੜਛਾੜ ਵੀ ਕੀਤੀ, ਉਹਦੇ ਤੇ ਪਰਚਾ ਵੀ ਦਰਜ ਹੋਇਆ ਤੇ 6 ਮਹੀਨੇ ਉਹ ਲਗਾਤਾਰ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਇਆ। ਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਜਿਹੜੇ ਕੇਜਰੀਵਾਲ ਸਾਹਿਬ ਕੌਮੀ ਪ੍ਰਧਾਨ ਹੈ ਜਾਂ ਪੰਜਾਬ ਦੇ ਪ੍ਰਧਾਨ ਆ ਭਗਵੰਤ ਮਾਨ, ਇਹਨਾਂ ਲੋਕਾਂ ਦੀ ਕੀ ਸੋਚ ਹੈ? ਕਹਿਣ ਨੂੰ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਕਿ ਅਸੀਂ ਔਰਤ ਦਾ ਸਤਿਕਾਰ ਕਰਦੇ ਆ, ਪਰ ਇਹੋ ਜਿਹੇ ਅਨਸਰਾਂ ਨੂੰ ਟਿਕਟ ਦੇ ਕੇ ਇਹਨਾਂ ਦੀ ਸੋਚ ਦਾ ਮੈਂ ਸਮਝ ਨਹੀਂ ਸਕਦਾ ਵੀ ਕੀ ਉਹ ਲੋਕਾਂ ਦੇ ਵਿੱਚ ਕੀ ਦੱਸਣਾ ਚਾਹੁੰਦੇ ਆ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ। ਇਹ ਜਿਹੜਾ ਝਾੜੂ ਹੈ, ਇਹ ਖਿੰਡ ਪੁੰਡ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕੋਈ ਵੀ ਵਜੂਦ ਨਹੀਂ ਰਹਿਣਾ। ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ 13 ਦੀਆਂ 13 ਸੀਟਾਂ ਜਿੱਤ ਕੇ ਪੰਜਾਬ ਦੇ ਵਿੱਚ ਪਾਰਲੀਮੈਂਟ ਦੇ ਜਿਹੜੇ ਨੁਮਾਇੰਦੇ ਆ, ਉਹ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਚੁਣ ਕੇ ਭੇਜੇਗਾ।